ਪੰਜਾਬ ਪੁਲਿਸ ਨੇ ਫੋਟੋ ਜਾਰੀ ਕਰ ਦਿੱਤੀ ਹੈ। ਸੂਹ ਦੇਣ ਦੇ ਉੱਤੇ ਇਨਾਮ ਵੀ ਮਿਲੇਗਾ। ਜਿਹੜੀ ਤਸਵੀਰਾਂ ਇਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇੱਥੇ ਹੀ ਨੀਚੇ ਜਿਹੜਾ ਨੰਬਰ ਲਿਖਿਆ ਹੈ, ਇਹ ਹੈਗਾ ਹੈ ਪੁਲਿਸ ਕੰਟਰੋਲ ਰੂਮ ਹੁਸ਼ਿਆਰਪੁਰ ਦਾ ਨੰਬਰ। ਜੇਕਰ ਤੁਸੀਂ ਇਸ ਕਾਂਸਟੇਬਲ ਦੇ ਕਾਤਲ ਨੂੰ ਦੀ ਜਿਹੜੀ ਪਛਾਣ ਕਰਵਾ ਦਿੰਦੇ ਹੋ, ਜੇਕਰ ਤੁਸੀਂ ਇਸ ਨੂੰ ਲੱਭ ਦਿੰਦੇ ਹੋ ਤਾਂ ਇਨਾਮ ਵੀ ਮਿਲੇਗਾ। ਤਾਂ ਪੁਲਿਸ ਨੇ ਧਾਰਾ ਤਿੰਨ ਸੌ ਦੋ ਅਤੇ ਪੱਚੀ, ਚੁਰੰਜਾ ਤੇ ਉਨਾਹਠ ਅਸਲਾ ਐਕਟ ਦੇ ਤਹਿਤ ਆਰੋਪੀ ਸੁਖਵਿੰਦਰ ਸਿੰਘ ਉਰਫ ਰਾਣਾ ਉੱਤਰ ਰਾਜ ਜਰਨੈਲ ਸਿੰਘ ਵਾਸੀ ਮਨਸੂਰਪੁਰ ਥਾਣਾ ਮੁਕੇਰੀਆਂ ਦੇ ਵਿਰੁੱਧ ਮਾਮਲਾ ਦਰਜ ਕਰ ਦਿੱਤਾ ਹੈ। ਤਾਂ ਜਿਹੜੀ ਫੋਟੋ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਕਾਤਲ ਦੀ, ਸੀਆਈਏ ਟੀਮ ਜਿਹੜੀ ਰੇਡ ਕਰਨ ਜਾਂਦੀ ਹੈ ਤੇ ਇਸ ਕਾਤਲ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਅੰਮ੍ਰਿਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜਦੀ ਹੈ, ਹਸਪਤਾਲ ਲੈ ਕੇ ਜਾਇਆ ਜਾਂਦਾ ਉਸ ਨੂੰ। ਬਦਮਾਸ਼ ਨੂੰ ਫੜਨਾ ਹੋਵੇਗਾ। ਵੱਡੀ ਖਬਰ ਇਸ ਵੇਲੇ ਦੀ ਜਿਹੜੀ ਸਾਂਝੀ ਕਰ ਰਿਹਾ ਤੁਹਾਡੇ ਨਾਲ ਡੇਲੀ ਪੋਸਟ ਦੇ ਵੱਲੋਂ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ। ਜਿਹੜਾ ਵੀ ਜੋ ਸ਼ਖਸ ਹੈ ਇਸ ਨੂੰ ਫੜਵਾਏਗਾ, ਇਸ ਜਿਹੜਾ ਕਾਤਲ ਹੈ ਇਸ ਦੀ ਪਛਾਣ ਕਰਵਾਏਗਾ, ਇਸ ਨੂੰ ਜਿਹੜਾ ਵੀ ਫੜਦਾ ਹੈ ਉਹ ਇਸ ਨੰਬਰ ਦੇ ਉੱਪਰ ਜਿਹੜਾ ਹੈ ਸੂਚਿਤ ਕਰ ਸਕਦਾ ਹੈ ਹੁਸ਼ਿਆਰਪੁਰ ਦੀ ਪੁਲਿਸ ਕੰਟਰੋਲ ਰੂਮ ਨੂੰ, ਤਾਂ ਵੱਡਾ ਇਨਾਮ ਮਿਲ ਸਕਦਾ ਹੈ। ਛੇਤੀ ਤੋਂ ਛੇਤੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਸ਼ਹੀਦ ਅੰਮ੍ਰਿਤਪਾਲ ਦੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇਗੀ। ਸੁਖਵਿੰਦਰ ਸਿੰਘ ਰਾਣਾ ਦੀ ਤਸਵੀਰ ਇਹ ਦਿਖਾਈ ਜਾ ਰਹੀ ਹੈ। ਕਾਤਲ ਹੈ, ਚੌਵੀ ਸਾਲ ਇਸ ਦੀ ਉਮਰ ਹੈ। ਇੱਕ ਪਾਸੇ ਜਿਹੜਾ ਅੰਮ੍ਰਿਤਪਾਲ ਕਾਂਸਟੇਬਲ ਸ਼ਹੀਦ ਅੰਮ੍ਰਿਤਪਾਲ ਦੀ ਤਸਵੀਰ ਦਿਖਾਈ ਜਾ ਰਹੀ ਹੈ, ਇੱਕ ਪਾਸੇ ਕਾਤਲ ਦੀ ਤਸਵੀਰ ਦਿਖਾਈ ਜਾ ਰਹੀ ਹੈ, ਇੱਕ ਪਾਸੇ ਪਰਿਵਾਰ ਜਿਸ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਇੱਕ ਤਰਫ ਅੰਮ੍ਰਿਤਪਾਲ ਤੇ ਉਸਦਾ ਪਰਿਵਾਰ ਜਿਹੜਾ ਦਿਖਾਇਆ ਜਾ ਰਿਹਾ ਹੈ। ਦੋ ਮਾਸੂਮ ਧੀਆਂ ਨੇ ਇਸ ਅੰਮ੍ਰਿਤਪਾਲ ਦੀਆਂ, ਇੱਕ ਸਾਲ ਵਿਆਹ ਨੂੰ ਹੋਇਆ ਸੀ ਤੇ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਜਾਂਦਾ ਹੈ ਕਾਂਸਟੇਬਲ ਸ਼ਹੀਦ ਅੰਮ੍ਰਿਤਪਾਲ। ਤਾਂ ਪਤਨੀ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਸੁੱਧ ਪੂਰਾ ਪਰਿਵਾਰ ਪਿਆ ਹੈ। ਕਾਤਲ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇਸ ਬਦਮਾਸ਼ ਨੂੰ ਛੇਤੀ ਤੋਂ ਛੇਤੀ ਫੜਵਾਣਾ ਹੋਵੇਗਾ ਤੇ ਤਸਵੀਰ ਜਿਹੜੀ ਹੈ ਤੁਸੀਂ ਹਰ ਕਿਸੇ ਦੇ ਨਾਲ ਇਹ ਸਾਂਝੀ ਕਰਨੀ ਹੈ। ਇਸ ਦੇ ਉੱਪਰ ਜਿਹੜਾ ਨੰਬਰ ਲਿਖਿਆ ਹੈ ਇਸ ਨੂੰ ਨੋਟ ਕਰ ਲਓ। ਜੇਕਰ ਕੋਈ ਵੀ ਇਸ ਨੂੰ ਲੱਭਦਾ ਹੈ ਤੇ ਉਸ ਨੂੰ ਇਨਾਮ ਜਿਹੜਾ ਦਿੱਤਾ ਜਾਵੇਗਾ। ਸੀਆਈਏ ਸਟਾਫ ਦੇ ਵਿੱਚ ਤਾਇਨਾਤ ਸੀਗਾ ਇਹ ਅੰਮ੍ਰਿਤਪਾਲ ਕਾਂਸਟੇਬਲ। ਮ੍ਰਿਤਕ ਦੇ ਜਿਹੜੀ ਪਿੰਡ ਪੁੱਜੀ ਹੈ, ਜਿਹੜੀ ਜੱਦੀ ਪਿੰਡ ਪੁੱਜਦੀ ਹੈ ਤੇ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਭਾਵੁਕ ਤਸਵੀਰਾਂ ਨੇ ਤੇ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਵੇਗਾ। ਹੁਣ ਸ਼ਹੀਦ ਅੰਮ੍ਰਿਤਪਾਲ ਦੇ ਕਾਤਲ ਦੀ ਪੰਜਾਬ ਪੁਲਿਸ ਨੇ ਫੋਟੋ ਜਾਰੀ ਕਰ ਦਿੱਤੀ ਹੈ ਤੇ ਜਿਹੜਾ ਵੀ ਇਸ ਨੂੰ ਲੱਭਦਾ ਹੈ ਤੇ ਉਸ ਨੂੰ ਪੁਲਿਸ ਕੰਟਰੋਲ ਰੂਮ ਹੁਸ਼ਿਆਰਪੁਰ ਦਾ ਨੰਬਰ ਨੀਚੇ ਜਿਹੜਾ ਲਿਖਿਆ ਹੋਇਆ ਉਸ ਦੇ ਉੱਪਰ ਸੂਚਿਤ ਕਰਨਾ ਹੋਵੇਗਾ। ਪੰਜਾਬ ਪੁਲਿਸ ਨੇ ਫੋਟੋ ਜਾਰੀ ਕਰ ਦਿੱਤੀ ਹੈ। ਸੂਹ ਦੇਣ ਦੇ ਉੱਤੇ ਇਨਾਮ ਵੀ ਮਿਲੇਗਾ। ਜਿਹੜੀ ਤਸਵੀਰਾਂ ਇਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇੱਥੇ ਹੀ ਨੀਚੇ ਜਿਹੜਾ ਨੰਬਰ ਲਿਖਿਆ ਹੈ ਇਹ ਹੈਗਾ ਪੁਲਿਸ ਕੰਟਰੋਲ ਰੂਮ ਹੁਸ਼ਿਆਰਪੁਰ ਦਾ ਨੰਬਰ। ਜੇਕਰ ਤੁਸੀਂ ਇਸ ਕਾਂਸਟੇਬਲ ਦੇ ਕਾਤਲ ਦ- ਨੂੰ ਦੀ ਜਿਹੜੀ ਪਛਾਣ ਕਰਵਾ ਦਿੰਦੇ ਹੋ, ਜੇਕਰ ਤੁਸੀਂ ਇਸ ਨੂੰ ਲੱਭ ਦਿੰਦੇ ਹੋ ਤਾਂ ਇਨਾਮ ਵੀ ਮਿਲੇਗਾ। ਤਾਂ ਪੁਲਿਸ ਨੇ ਧਾਰਾ ਤਿੰਨ ਸੌ ਦੋ ਅਤੇ ਪੱਚੀ, ਚੁਰੰਜਾ ਤੇ ਉਨਾਹਠ ਅਸਲਾ ਐਕਟ ਦੇ ਤਹਿਤ ਆਰੋਪੀ ਸੁਖਵਿੰਦਰ ਸਿੰਘ ਉਰਫ ਰਾਣਾ ਉੱਤਰ ਰਾਜ ਜਰਨੈਲ ਸਿੰਘ ਵਾਸੀ ਮਨਸੂਰਪੁਰ ਥਾਣਾ ਮੁਕੇਰੀਆਂ ਦੇ ਵਿਰੁੱਧ ਮਾਮਲਾ ਦਰਜ ਕਰ ਦਿੱਤਾ ਹੈ। ਤਾਂ ਜਿਹੜੀ ਫੋਟੋ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਕਾਤਲ ਦੀ, ਸੀਆਈਏ ਟੀਮ ਜਿਹੜੀ ਰੇਡ ਕਰਨ ਜਾਂਦੀ ਹੈ ਤੇ ਇਸ ਕਾਤਲ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਅੰਮ੍ਰਿਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜਦੀ ਹੈ, ਹਸਪਤਾਲ ਲੈ ਕੇ ਜਾਇਆ ਜਾਂਦਾ ਉਸ ਨੂੰ। ਬਦਮਾਸ਼ ਨੂੰ ਫੜਨਾ ਹੋਵੇਗਾ। ਵੱਡੀ ਖਬਰ ਇਸ ਵੇਲੇ ਦੀ ਜਿਹੜੀ ਸਾਂਝੀ ਕਰ ਰਿਹਾ ਤੁਹਾਡੇ ਨਾਲ ਡੇਲੀ ਪੋਸਟ ਦੇ ਵੱਲੋਂ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ। ਜਿਹੜਾ ਵੀ ਜੋ ਸ਼ਖਸ ਹੈ ਇਸ ਨੂੰ ਫੜਵਾਏਗਾ, ਇਸ ਜਿਹੜਾ ਕਾਤਲ ਹੈ ਇਸ ਦੀ ਪਛਾਣ ਕਰਵਾਏਗਾ, ਇਸ ਨੂੰ ਜਿਹੜਾ ਵੀ ਫੜਦਾ ਹੈ ਉਹ ਇਸ ਨੰਬਰ ਦੇ ਉੱਪਰ ਜਿਹੜਾ ਹੈ ਸੂਚਿਤ ਕਰ ਸਕਦਾ ਹੈ ਹੁਸ਼ਿਆਰਪੁਰ ਦੀ ਪੁਲਿਸ ਕੰਟਰੋਲ ਰੂਮ ਨੂੰ, ਤਾਂ ਵੱਡਾ ਇਨਾਮ ਮਿਲ ਸਕਦਾ ਹੈ। ਛੇਤੀ ਤੋਂ ਛੇਤੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਸ਼ਹੀਦ ਅੰਮ੍ਰਿਤਪਾਲ ਦੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇਗੀ। ਸੁਖਵਿੰਦਰ ਸਿੰਘ ਰਾਣਾ ਦੀ ਤਸਵੀਰ ਇਹ ਤ- ਦਿਖਾਈ ਜਾ ਰਹੀ ਹੈ। ਕਾਤਲ ਹੈ, ਚੌਵੀ ਸਾਲ ਇਸ ਦੀ ਉਮਰ ਹੈ। ਇੱਕ ਪਾਸੇ ਜਿਹੜਾ ਅੰਮ੍ਰਿਤਪਾਲ ਕਾਂਸਟੇਬਲ ਸ਼ਹੀਦ ਅੰਮ੍ਰਿਤਪਾਲ ਦੀ ਤਸਵੀਰ ਦਿਖਾਈ ਜਾ ਰਹੀ ਹੈ, ਇੱਕ ਪਾਸੇ ਕਾਤਲ ਦੀ ਤਸਵੀਰ ਦਿਖਾਈ ਜਾ ਰਹੀ ਹੈ, ਇੱਕ ਪਾਸੇ ਪਰਿਵਾਰ ਜਿਸ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਇੱਕ ਤਰਫ ਅੰਮ੍ਰਿਤਪਾਲ ਤੇ ਉਸਦਾ ਪਰਿਵਾਰ ਜਿਹੜਾ ਦਿਖਾਇਆ ਜਾ ਰਿਹਾ ਹੈ। ਦੋ ਮਾਸੂਮ ਧੀਆਂ ਨੇ ਇਸ ਅੰਮ੍ਰਿਤਪਾਲ ਦੀਆਂ, ਇੱਕ ਸਾਲ ਵਿਆਹ ਨੂੰ ਹੋਇਆ ਸੀ ਤੇ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਜਾਂਦਾ ਹੈ ਕਾਂਸਟੇਬਲ ਸ਼ਹੀਦ ਅੰਮ੍ਰਿਤਪਾਲ। ਤਾਂ ਪਤਨੀ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਬੇਸੁੱਧ ਪੂਰਾ ਪਰਿਵਾਰ ਪਿਆ ਹੈ। ਕਾਤਲ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇਸ ਬਦਮਾਸ਼ ਨੂੰ ਛੇਤੀ ਤੋਂ ਛੇਤੀ ਫੜਵਾਣਾ ਹੋਵੇਗਾ ਤੇ ਤਸਵੀਰ ਜਿਹੜੀ ਹੈ ਤੁਸੀਂ ਹਰ ਕਿਸੇ ਦੇ ਨਾਲ ਇਹ ਸਾਂਝੀ ਕਰਨੀ ਹੈ। ਇਸ ਦੇ ਉੱਪਰ ਜਿਹੜਾ ਨੰਬਰ ਲਿਖਿਆ ਹੈ ਇਸ ਨੂੰ ਨੋਟ ਕਰ ਲਓ। ਜੇਕਰ ਕੋਈ ਵੀ ਇਸ ਨੂੰ ਲੱਭਦਾ ਹੈ ਤੇ ਉਸ ਨੂੰ ਇਨਾਮ ਜਿਹੜਾ ਦਿੱਤਾ ਜਾਵੇਗਾ। ਸੀਆਈਏ ਸਟਾਫ ਦੇ ਵਿੱਚ ਤਾਇਨਾਤ ਸੀਗਾ ਇਹ ਅੰਮ੍ਰਿਤਪਾਲ ਕਾਂਸਟੇਬਲ। ਮ੍ਰਿਤਕ ਦੇ ਜਿਹੜੀ ਪਿੰਡ ਪੁੱਜੀ ਹੈ, ਜਿਹੜੀ ਜੱਦੀ ਪਿੰਡ ਪੁੱਜਦੀ ਹੈ ਤੇ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਭਾਵੁਕ ਤਸਵੀਰਾਂ ਨੇ ਤੇ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਵੇਗਾ। ਹੁਣ ਸ਼ਹੀਦ ਅੰਮ੍ਰਿਤਪਾਲ ਦੇ ਕਾਤਲ ਦੀ ਪੰਜਾਬ ਪੁਲਿਸ ਨੇ ਫੋਟੋ ਜਾਰੀ ਕਰ ਦਿੱਤੀ ਹੈ ਤੇ ਜਿਹੜਾ ਵੀ ਇਸ ਨੂੰ ਲੱਭਦਾ ਹੈ ਤੇ ਉਸ ਨੂੰ ਪੁਲਿਸ ਕੰਟਰੋਲ ਰੂਮ ਹੁਸ਼ਿਆਰਪੁਰ ਦਾ ਨੰਬਰ ਨੀਚੇ ਜਿਹੜਾ ਹੈ ਲਿਖਿਆ ਹੋਇਆ ਉਸ ਦੇ ਉੱਪਰ ਸੂਚਿਤ ਕਰਨਾ ਹੋਵੇਗਾ।